ਕਰਜ਼ ਨੂੰ ਲੈ ਕੇ ਸ਼੍ਰੋਮਣੀ akali dal ਦੇ ਜਨਰਲ ਸਕੱਤਰ bunty romana ਨੇ ਘੇਰੀ ਆਪ ਸਰਕਾਰ।
ਪੰਜਾਬ ਮੰਡੀ ਬੋਰਡ ਨੇ ਪੰਜਾਬ ਦੀਆਂ ਰੂਰਲ ਲਿੰਕ ਰੋਡਸ ਦੀ ਰਿਪੇਅਰ ਵਾਸਤੇ 2000 ਕਰੋੜ ਰੁਪਈਆ ਪੰਜਾਬ ਮੰਡੀ ਬੋਰਡ ਨੂੰ ਚਾਹੀਦਾ। ਪੰਜਾਬ ਮੰਡੀ ਬੋਰਡ ਨੇ ਸਾਰੇ ਬੈਂਕਾਂ ਨਾਲ ਸੰਪਰਕ ਕੀਤਾ, ਨੈਸ਼ਨਲਾਈਜ਼ਡ ਬੈਂਕਾਂ ਨਾਲ ਸੰਪਰਕ ਕੀਤਾ, ਪਰ ਸਾਰੇ ਸਰਕਾਰੀ ਬੈਂਕ, ਮੇਨ ਵੱਡੇ ਬੈਂਕਾਂ ਨੇ ਇਹਨਾਂ ਨੂੰ ਕਰਜ਼ਾ ਦੇਣ ਤੋਂ ਮਨਾਹੀ ਕਰਤੀ। ਕਿਸੇ ਵੀ ਬੋਰਡ ਕਾਰਪੋਰੇਸ਼ਨ ਨੂੰ ਕਰਜ਼ਾ ਸਭ ਤੋਂ ਸੌਖਾ ਮਿਲਦਾ ਹੈ ਕਿਉਂਕਿ ਸਟੇਟ ਗਾਰੰਟੀ ਹੁੰਦੀ ਹੈ। ਸੋ ਜਿਹੜੇ ਫੰਡਸ ਹੁੰਦੇ ਆ ਬੈਂਕਾਂ ਦੇ, ਉਹ ਸਿਕਿਉਰ ਹੁੰਦੇ ਆ। ਬੈਂਕਾਂ ਨੂੰ ਪਤਾ ਹੈ ਕਿ ਸਾਡਾ ਪੈਸਾ ਹੈ, ਸਟੇਟ ਦੀ ਗਾਰੰਟੀ ਹੈ, ਮੁੜ ਆਉਣਾ। ਪਰ ਅੱਜ ਹਾਲਾਤ ਇਹ ਹੋ ਗਏ ਕਿ ਸਟੇਟ ਗਾਰੰਟੀ ਤੇ ਵੀ ਬੈਂਕ ਜਿਹੜੇ ਆ ਉਹ ਕਰਜ਼ਾ ਦੇਣ ਨੂੰ ਤਿਆਰ ਨਹੀਂ। ਇਹ ਇੱਕ ਮੂੰਹ ਬੋਲਦੀ ਤਸਵੀਰ ਹੈ ਪੰਜਾਬ ਦੇ ਫਾਈਨੈਂਸਿਸ ਦੀ। ਇਹ ਦਰਸਾਉਂਦਾ ਹੈ ਕਿ ਕਿਵੇਂ ਬੈਂਕਾਂ ਦਾ, it's the lack of faith of the banking and the financial institutions in the government of Punjab. Fiscal deficit, revenue deficit ਦੀ ਗੱਲ ਉਦੋਂ ਆਪਾਂ ਕੀਤੀ ਸੀ। ਇਹ ਟਰਸਟ ਡੈਫਿਸਿਟ ਵੀ ਹੈ ਜਿਹੜਾ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਦਾ ਪੰਜਾਬ ਦੀ ਸਰਕਾਰ ਦੇ ਵਿੱਚ ਕਲੀਅਰ ਹੁੰਦਾ ਹੈ। ਮੰਡੀ ਬੋਰਡ ਨੇ ਸਰਕਾਰ ਦੀਆਂ ਜਿਹੜੀਆਂ ਰੂਰਲ ਲਿੰਕ ਰੋਡਸ ਹੁੰਦੀਆਂ, ਉਹਨਾਂ ਦੀ ਰਿਪੇਅਰ ਵਾਸਤੇ 2000 ਕਰੋੜ ਰੁਪਈਆ ਚਾਹੀਦਾ ਸੀ। ਸਾਰੇ ਜਿਵੇਂ ਮੈਂ ਜ਼ਿਕਰ ਕੀਤਾ, ਬੈਂਕਾਂ ਨੂੰ ਅਪਰੋਚ ਕੀਤਾ, ਜਦੋਂ ਨਾ ਹੋ ਗਈ, ਕਿਸੇ ਬੈਂਕ ਨੇ ਆਪਦੀ ਈਗਰਨੈਸ ਨਹੀਂ ਸ਼ੋਅ ਕੀਤੀ ਲੋਨ ਦੇਣ ਵਾਸਤੇ, ਕੋਈ nobody came forward for it. ਫਿਰ ਇਹਨਾਂ ਨੇ ਨਬਾਰਡ ਨਾਲ ਗੱਲ ਕੀਤੀ ਵੱਧ ਰੇਟ ਆਫ ਇੰਟਰਸਟ ਤੇ ਪੈਸਾ ਲੈਣ ਵਾਸਤੇ। 8.3% ਤੇ ਨਬਾਰਡ ਨਾਲ ਗੱਲ ਹੋਈ ਕਿ ਤੁਸੀਂ ਸਾਨੂੰ 2000 ਕਰੋੜ ਰੁਪਈਆ ਦੇ ਦਿਓ, 8.3% ਤੁਹਾਨੂੰ ਅਸੀਂ ਰੇਟ ਆਫ ਇੰਟਰਸਟ ਦੇਵਾਂਗੇ। ਜਦੋਂ ਕਿ ਰੈਪੋ ਰੇਟ ਹੈ ਜਿਹੜਾ, ਜਿਹਦੇ ਤੇ ਸਰਕਾਰ ਤੇ ਬੈਂਕ ਸੇ ਸਾਰੇ ਡੀਲ ਕਰਦੇ ਆ, ਉਹ ਮੈਂ ਅੱਜ ਅਫਸਰਾਂ ਨਾਲ ਗੱਲ ਕਰ ਰਿਹਾ ਸੀ, ਉਹ 5 ਤੇ 6% ਦੇ ਵਿੱਚ ਹੈ। ਸਰਕਾਰਾਂ ਜਦੋਂ ਲੋਨ ਲੈਂਦੀਆਂ, ਕਿਉਂਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸਟੇਟ ਗਾਰੰਟੀ ਹੁੰਦੀ ਹੈ, ਉਹ ਉਸ ਤੋਂ ਵੀ ਘੱਟ ਰੇਟਾਂ ਤੇ ਲੋਨ ਮਿਲਦਾ। ਤੇ ਇਹ 8.3% ਤੇ 2000 ਕਰੋੜ ਰੁਪਈਆ ਵਿੱਚ ਕੰਡੀਸ਼ਨ ਇਹ 2 ਸਾਲ ਦਾ ਮੋਰੇਟੋਰੀਅਮ, ਇਹਦੀਆਂ ਕਿਸ਼ਤਾਂ ਜਿਹੜੀਆਂ ਅਦਾਇਗੀ ਹੈ ਜਿਹੜੀ ਉਹ 2027 ਤੋਂ ਬਾਅਦ ਸ਼ੁਰੂ ਹੋਊਗੀ, ਕਿਉਂਕਿ ਪਤਾ ਹੈ 27 ਤੋਂ ਬਾਅਦ ਅਸੀਂ ਰਹਿਣਾ ਨਹੀਂ। ਜਿਹੜੀ ਨਵੀਂ ਸਰਕਾਰ ਪੰਜਾਬ ਦੇ ਲੋਕ ਲਿਆਉਣਗੇ ਉਹ ਆਪੇ ਆਪਦੀ ਬਣੀ ਨਿਬੇੜੂਗੀ, ਉਹ ਆਪਦਾ ਕਰਜ਼ਾ ਅਦਾ ਕਰਨਗੇ। ਸੋ ਹਾਲਾਤ ਆਪਾਂ ਸਾਰੇ ਦੇਖ ਰਹੇ ਹਾਂ, ਪੇਂਡੂ ਸੜਕਾਂ ਦਾ, ਰੂਰਲ ਲਿੰਕ ਰੋਡਸ ਦਾ ਹਾਲ ਕੀ ਹੋ ਗਿਆ। ਤਕਰੀਬਨ ਮੇਰੇ ਕੋਲੇ ਡਾਟਾ ਹੈ ਸਾਰਾ, 65,000 ਕਿਲੋਮੀਟਰ ਰੂਰਲ ਲਿੰਕ ਰੋਡਸ ਹੈ ਪੰਜਾਬ 'ਚ ਤੇ 1872 ਮੰਡੀਆਂ ਜਿਹੜੀ ਮੰਡੀ ਬੋਰਡ ਜਿਨ੍ਹਾਂ ਦੀ ਦੇਖ ਰੇਖ ਕਰਦਾ। 65,000 ਚੋਂ 55,000 ਕਿਲੋਮੀਟਰ ਤੋਂ ਵੱਧ akali dal ਦੀ ਸਰਕਾਰ 'ਚ ਬਣੀ ਹੈ। 1872 ਮੰਡੀਆਂ ਚੋਂ ਮੈਂ ਡਾਟਾ ਕੱਢ ਰਿਹਾ ਸੀ, ਤਕਰੀਬਨ 1700 ਦੇ ਨੇੜੇ ਮੰਡੀ ਹੈ ਜਿਹੜੀ akali dal ਦੀਆਂ ਸਰਕਾਰਾਂ 'ਚ ਬਾਦਲ ਸਾਹਿਬ ਨੇ ਵਿਸ਼ੇਸ਼ ਤੌਰ ਤੇ ਪਿੰਡਾਂ 'ਚ ਮੰਡੀਆਂ ਬਣਾਈਆਂ। ਹਾਲਾਤ ਇਹ ਬਣ ਗਏ ਕਿ ਇਹਨਾਂ ਤੋਂ ਰਿਪੇਅਰ ਵੀ ਨਹੀਂ ਹੋ ਰਹੀਆਂ।
ਜਿਹੜੀਆਂ ਇਹਨਾਂ ਨੇ ਪ੍ਰਾਇਓਰਿਟੀ ਤੇ ਸੜਕਾਂ ਕੱਢੀਆਂ ਰਿਪੇਅਰ ਕਰਨ ਵਾਸਤੇ, ਇਹਨਾਂ ਨੇ ਤਕਰੀਬਨ 17,500 ਕਿਲੋਮੀਟਰ ਸੜਕ ਰਿਪੇਅਰ ਕਰਨੀ ਹਜੇ ਇਹਨਾਂ ਦੀ ਓਵਰਡਿਊ ਹੋ ਗਈ, ਜਿਹਨੂੰ ਤਕਰੀਬਨ 8-8 ਸਾਲ ਜਿਹੜੀਆਂ ਸੜਕਾਂ ਨੂੰ ਰਿਪੇਅਰ ਕਰਨ ਨੂੰ ਹੋ ਗਏ, ਤੇ ਉਹ ਸੜਕਾਂ ਸਾਰੀਆਂ ਟੁੱਟਦੀਆਂ ਜਾ ਰਹੀਆਂ, ਜਾਨ ਮਾਲ ਦਾ ਨੁਕਸਾਨ ਹੋ ਰਿਹਾ ਲੋਕਾਂ ਦਾ। ਤੇ ਜੇ ਇਮੀਡੀਏਟਲੀ ਰਿਪੇਅਰ ਨਾ ਕੀਤੀਆਂ ਗਈਆਂ, ਉਹ ਰਿਪੇਅਰ ਦੀ ਹਾਲਾਤ 'ਚ ਵੀ ਨਹੀਂ ਰਹਿਣੇ ਤੇ ਵੱਡਾ ਖਰਚਾ ਕਰਕੇ ਨਵੀਆਂ ਬਣਾਉਣੀਆਂ ਪੈਣਗੀਆਂ। ਸੋ ਵਿੱਤੀ ਹਾਲਾਤ ਤਾਂ ਪੰਜਾਬ ਦੇ ਇਹ ਬਣ ਗਏ ਹੈ। ਮੈਂ ਅਰਵਿੰਦ ਕੇਜਰੀਵਾਲ ਨੂੰ ਤੇ ਆਮ ਆਦਮੀ ਪਾਰਟੀ ਨੂੰ, ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਸੀ, ਅੱਜ ਤੁਸੀਂ ਹਰ ਇੱਕ ਬੈਂਕ, ਹਰ ਫਾਈਨੈਂਸ਼ੀਅਲ ਇੰਸਟੀਟਿਊਸ਼ਨ, ਨਬਾਰਡ ਵਰਗੀਆਂ ਏਜੰਸੀਆਂ ਕੋਲ ਫਿਰ ਰਹੇ ਹੋ, ਤਰਲੋ ਮੱਛੀ ਹੋ ਰਹੇ ਹੋ ਕਿ ਸਾਨੂੰ ਲੋਨ ਦਿੱਤਾ ਜਾਵੇ। ਤੁਸੀਂ ਤਾਂ ਕਹਿੰਦੇ ਸੀ ਲੋਨ ਲੈਣ ਦੀ ਲੋੜ ਨਹੀਂ ਪੈਣੀ, 20,000 ਕਰੋੜ ਰੁਪਇਆ ਮਾਈਨਿੰਗ ਮੇਂ ਸੇ ਆਏਗਾ, ਅਰਵਿੰਦ ਕੇਜਰੀਵਾਲ ਕਹਿੰਦਾ ਸੀ। 34,000 ਕਰੋੜ ਰੁਪਇਆ ਸਰਕਾਰ ਕੇ ਟੈਂਡਰੋਂ ਮੇਂ ਪਿਲਫਰੇਜ ਹੋਤੀ ਹੈ, ਉਸਕੋ ਹਮ ਰੋਕੇਂਗੇ, ਇਹ ਵੀ ਅਰਵਿੰਦ ਕੇਜਰੀਵਾਲ ਕਹਿੰਦਾ ਸੀ। 54,000 ਕਰੋੜ ਕਾ ਤਾਂ ਮੇਰੇ ਪਾਸ ਇੰਤਜ਼ਾਮ ਹੈ। ਤੇ ਫਿਰ ਕਿੱਥੇ ਗਿਆ ਉਹ 54,000 ਕਰੋੜ ਰੁਪਇਆ? ਕਿਹਦੀਆਂ ਜੇਬਾਂ 'ਚ ਜਾ ਰਿਹਾ? ਕਿਹੜੀ ਪਾਰਟੀ ਦੇ ਖਰਚੇ 'ਚ ਜਾ ਰਿਹਾ? ਅੱਜ ਮਾਈਨਿੰਗ 'ਚੋਂ ਨਿਲ ਹੈ। ਮਾਈਨਿੰਗ ਪੰਜਾਬ ਦੇ ਵਿੱਚ ਸਭ ਜਾਣਦੇ ਕਿਸ ਤਰ੍ਹਾਂ ਨਾਲ ਚੱਲ ਰਹੀ ਹੈ। ਦਿਨ ਦਿਹਾੜੇ ਪੁਲ ਡਿੱਗਣ ਦੇ ਕਿਨਾਰੇ ਆ ਗਏ, ਹਰ ਬੰਦਾ ਹਾਈਲਾਈਟ ਕਰ ਰਿਹਾ ਕਿੰਨੀ ਇਲੀਗਲ ਮਾਈਨਿੰਗ ਪੰਜਾਬ 'ਚ ਹੋ ਰਹੀ ਹੈ। ਫਿਰ 20,000 ਕਰੋੜ ਰੁਪਈਆ ਗਿਆ ਕਿੱਥੇ? ਇਹ ਵੀ ਭਗਵੰਤ ਮਾਨ ਨੇ ਕਿਹਾ ਸੀ ਕਿ 3 ਸਾਲਾਂ ਦੇ ਵਿੱਚ ਪੰਜਾਬ ਨੂੰ ਅਸੀਂ ਕਰਜ਼ਾ ਮੁਕਤ ਕਰ ਦਿਆਂਗੇ, ਤੇ 2.5 ਸਾਲਾਂ 'ਚ 1 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਅੱਜ ਪੰਜਾਬ ਤੇ ਚੜ ਗਿਆ, ਤੇ ਉਹ ਦੇਣਾ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹ ਅਦਾਇਗੀ ਜਿਹੜੀ ਆ ਆਉਣ ਵਾਲੀਆਂ ਸਰਕਾਰਾਂ ਨੂੰ ਕਰਨੀ ਪੈਣੀ। ਅੱਜ 4 ਲੱਖ ਕਰੋੜ ਦੇ ਨੇੜੇ, 3.75 ਲੱਖ ਕਰੋੜ ਪੰਜਾਬ ਤੇ ਕਰਜ਼ਾ ਚੜ ਗਿਆ, ਤੇ ਅੱਜ ਸਰਕਾਰ ਹੁਣ ਹੋਰ ਪੈਸੇ ਲੈਣ ਵਾਸਤੇ ਰੇਟ ਆਫ ਇੰਟਰਸਟ ਤੁਸੀਂ ਵੇਖ ਲਓ ਡੇਢ ਡੇਢ ਦੁੱਗਣੇ ਦੁੱਗਣੇ ਦੇਣ ਨੂੰ ਤਿਆਰ ਹੋਈ ਖੜੀ ਹੈ। ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਚੀਜ਼ ਮੈਂ ਰੱਖਣੀ ਚਾਹੁੰਦਾ ਸੀ ਕਿ ਕਿਸੇ ਕੀਮਤ ਤੇ ਚਾਹੇ ਸਾਰਾ ਪੰਜਾਬ ਗਹਿਣੇ ਰੱਖਣਾ ਇਹਨਾਂ ਨੂੰ ਪੈ ਜੇ, ਇਹਨਾਂ ਨੇ ਕਰਜ਼ਾ ਲੈ ਕੇ ਤੇ ਉਹਦੀ ਯੂਟਿਲਾਈਜੇਸ਼ਨ ਆਪਦੀਆਂ ਮਨਮਰਜ਼ੀਆਂ ਤੇ, ਆਪਦੇ ਪ੍ਰੋਪਗੈਂਡਾ ਤੇ, ਆਪਦੇ ਪ੍ਰਚਾਰ ਤੇ, ਆਪਦੀਆਂ ਅਯਾਸ਼ੀਆਂ ਤੇ ਲਾ ਰਹੇ। ਧੰਨਵਾਦ ਜੀ।